ਦੋਸਤੋ, ਅੱਜ ਗੱਲ ਕਰਦੇ ਹਾਂ ਰਾਜਾ ਭੋਜ ਦੇ ਗੁਲਦਸਤੇ ਦੀ। ਰਾਜਾ ਭੋਜ ਨੂੰ ਕੁਦਰਤ ਨਾਲ ਬਹੁਤ ਪਿਆਰ ਸੀ। ਉਹ ਆਪਣੇ ਰਾਜਾਂ 'ਚ ਉਹਨਾਂ ਨੇ ਅਨੇਕਾਂ ਫਲਦਾਰ ਦਰੱਖਤ ਦੇ ਬਾਗ ਬਗੀਚੇ ਲਗਵਾਏ ਸਨ। ਉਹਨਾਂ ਦੇ ਮਹਿਲ 'ਚ ਵੀ ਹਰ ਪਾਸੇ ਸੁੰਦਰ ਫੁੱਲਾਂ ਦੇ ਬਾਗ ਨੂੰ ਦੇਖ ਕੇ ਮਨ ਮੋਹਿਆ ਜਾਂਦਾ ਸੀ। ਉਹਨਾਂ ਨੇ ਆਪਣੇ ਮਹਿਲ 'ਚ ਵੱਖ-ਵੱਖ ਤਰ੍ਹਾਂ ਦੇ 15 ਗੁਲਦਸਤੇ ਰੱਖੇ ਹੋਏ ਸਨ, ਜਿਸ 'ਚ ਕਈ ਤਰ੍ਹਾਂ ਦੇ ਫੁੱਲ ਸਜੇ ਰਹਿੰਦੇ ਸਨ। ਇਹਨਾਂ ਗੁਲਦਸਤਿਆਂ ਦੀ ਦੇਖਭਾਲ ਵੀ ਉਹਨਾਂ ਦੇ ਇੱਕ ਨੌਜਵਾਨ ਨੂੰ ਰੱਖਿਆ ਤੇ ਨਾਲ ਹੀ ਤਾਰਿਆ ਕਿ ਇਹਨਾਂ ਗੁਲਦਸਤਿਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਹਾਨੀ ਨਾ ਪਹੁੰਚੇ। ਜੇਕਰ ਉਸਨੇ ਇਸ ਕੰਮ ਨੂੰ ਕਰਨ ਲਈ ਥੋੜ੍ਹੀ ਜਿਹੀ ਵੀ ਲਾਪਰਵਾਹੀ ਕੀਤੀ ਤਾਂ ਉਸ ਨੂੰ ਸਜ਼ਾ ਮਿਲੇਗੀ। ਇੱਕ ਦਿਨ ਜਦੋਂ ਉਹ ਨੌਜਵਾਨ ਉਹਨਾਂ ਗੁਲਦਸਤਿਆਂ ਨੂੰ ਝਾੜ ਪੂੰਝ ਰਿਹਾ ਸੀ ਤਾਂ ਇੱਕ ਗੁਲਦਸਤਾ ਅਚਾਨਕ ਉਸਦੇ ਹੱਥੋਂ ਫਰਸ਼ 'ਤੇ ਡਿੱਗ ਗਿਆ ਤੇ ਉਹ ਟੁਕੜੇ-ਟੁਕੜੇ ਹੋ ਗਿਆ। ਗੁਲਦਸਤਾ ਟੁੱਟਣ ਦੀ ਖ਼ਬਰ ਰਾਜਾ ਭੋਜ ਦੇ ਕੰਨਾਂ ਤੱਕ ਪਹੁੰਚੀ ਤਾਂ ਉਹ ਉਸ ਨੌਜਵਾਨ 'ਤੇ ਗੁੱਸਾ ਹੋਏ। ਉਹਨਾਂ ਨੇ ਉਸ ਨੂੰ ਦਰਬਾਰ 'ਚ ਬੁਲਾਉਣ ਲਈ ਇੱਕ ਦੀਵਾਨ ਨੂੰ ਹੁਕਮ ਦਿੱਤਾ। ਨੌਜਵਾਨ ਨੂੰ ਦੇਖਦੇ ਹੀ ਰਾਜਾ ਨੇ ਬਿਨਾਂ ਸੋਚੇ ਸਮਝੇ ਉਸ ਨੂੰ ਮੌਤ ਦਾ ਹੁਕਮ ਦੇ ਦਿੱਤਾ। ਅਗਲੇ ਦਿਨ ਫਾਂਸੀ 'ਤੇ ਲਟਕਾਉਂਦੇ ਹੋਏ ਰਾਜਾ ਭੋਜ ਵੀ ਉੱਥੇ ਹਾਜ਼ਰ ਸਨ। ਫਾਂਸੀ ਦੀਆਂ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਸਨ। ਨਿਯਮ ਦੇ ਅਨੁਸਾਰ ਰਾਜਾ ਨੇ ਉਸ ਨੌਜਵਾਨ ਤੋਂ ਉਸ ਦੀ ਅੰਤਿਮ ਇੱਛਾ ਪੁੱਛੀ ਤਾਂ ਨੌਜਵਾਨ ਬੋਲਿਆ, "ਮਹਾਰਾਜ, ਵੈਸੇ ਤਾਂ ਮੇਰੀ ਕੋਈ ਇੱਛਾ ਬਾਕੀ ਨਹੀਂ ਹੈ, ਪਰ ਮੈਂ ਬਾਕੀ ਦੇ 14 ਗੁਲਦਸਤਿਆਂ ਨੂੰ ਇੱਕ ਵਾਰ ਜੀ ਭਰ ਕੇ ਦੇਖਣਾ ਚਾਹੁੰਦਾ ਹਾਂ।" ਰਾਜਾ ਭੋਜ ਨੇ ਦੋ-ਤਿੰਨ ਦਰਬਾਰੀਆਂ ਨੂੰ ਭੇਜ ਕੇ ਬਾਕੀ ਦੇ 14 ਗੁਲਦਸਤਿਆਂ ਨੂੰ ਮੰਗਵਾਇਆ ਤੇ ਨੌਜਵਾਨ ਦੇ ਸਾਹਮਣੇ ਰੱਖ ਦਿੱਤੇ ਤੇ ਬੋਲੇ, "ਜੀ ਭਰ ਕੇ ਦੇਖ ਲਓ ਇਹਨਾਂ ਨੂੰ, ਫਿਰ ਮੌਕਾ ਨਹੀਂ ਮਿਲੇਗਾ।" ਉਸ ਨੌਜਵਾਨ ਨੇ ਕੁਝ ਸਮੇਂ ਤੱਕ ਉਹਨਾਂ ਗੁਲਦਸਤਿਆਂ ਨੂੰ ਦੇਖਿਆ ਤਾਂ ਫਿਰ ਕੋਲ ਖੜ੍ਹੇ ਇੱਕ ਦਰਬਾਰੀ ਤੋਂ ਸੋਟੀ ਖੋਹ ਲਈ ਤੇ ਇੱਧਰ ਦੇਖਿਆ ਨਾ ਉੱਧਰ ਦੇਖਿਆ, ਸਾਰੇ ਗੁਲਦਸਤਿਆਂ ਨੂੰ ਤੋੜ ਦਿੱਤਾ। ਨੌਜਵਾਨ ਦੀ ਇਹ ਹਰਕਤ ਦੇਖ ਕੇ ਰਾਜਾ ਭੋਜ ਬਹੁਤ ਹੀ ਗੁੱਸਾ 'ਚ ਆ ਗਏ ਤੇ ਕਿਹਾ, "ਏ ਮੂਰਖ, ਇਹ ਕੀ ਕੀਤਾ ਤੂੰ?" ਇਸ 'ਤੇ ਨੌਜਵਾਨ ਬੋਲਿਆ, "ਮਹਾਰਾਜ, ਮੈਂ ਉਹੀ ਕੀਤਾ ਜੋ ਮੈਨੂੰ ਕਰਨਾ ਚਾਹੀਦਾ ਸੀ। ਅਜਿਹਾ ਕਰਕੇ ਮੈਂ 14 ਲੋਕਾਂ ਦੀ ਜਾਨ ਬਚਾਈ ਹੈ।" ਕੁਝ ਸੋਚ ਕੇ ਰਾਜੇ ਨੇ ਕਿਹਾ, "ਉਹ ਕਿਵੇਂ?" ਇਸ ਤੋਂ ਨੌਜਵਾਨ ਨੇ ਕਿਹਾ, "ਮਹਾਰਾਜ, ਇੱਕ ਗੁਲਦਸਤਾ ਟੁੱਟਣ 'ਤੇ ਤੁਸੀਂ ਮੈਨੂੰ ਫਾਂਸੀ ਦੀ ਸਜ਼ਾ ਦਿੱਤੀ। ਇੱਕ ਨਾ ਇੱਕ ਦਿਨ ਇਹ ਗੁਲਦਸਤੇ ਟੁੱਟਣੇ ਹੀ ਹਨ। ਇਹਨਾਂ ਦੇ ਟੁੱਟਣ ਨਾਲ ਬਾਕੀ 14 ਲੋਕਾਂ ਦੀ ਜਾਨ ਬਚੀ ਹੈ। ਹੁਣ ਘੱਟੋ-ਘੱਟ ਉਹਨਾਂ ਨੂੰ ਫਾਂਸੀ ਤਾਂ ਨਹੀਂ ਮਿਲੇਗੀ।" ਰਾਜਾ ਭੋਜ ਸਮਝਦਾਰ ਸੀ। ਉਸਨੇ ਨੌਜਵਾਨ ਦੀ ਗੱਲ 'ਤੇ ਵਿਚਾਰ ਕੀਤਾ, ਫਿਰ ਕੁਝ ਸੋਚ ਕੇ ਉਸ ਦੀ ਸਜ਼ਾ ਮਾਫ਼ ਕਰ ਦਿੱਤੀ। ਇੰਨਾ ਹੀ ਨਹੀਂ, ਉਸ ਨੌਜਵਾਨ ਨੂੰ ਦਰਬਾਰ ਵਿੱਚ ਮਹੱਤਵਪੂਰਨ ਪਦਵੀ ਵੀ ਦਿੱਤੀ। ਇਹ ਸੀ ਰਾਜਾ ਭੋਜ ਤੇ ਗੁਲਦਸਤਿਆਂ ਦੀ ਕਹਾਣੀ। ਧੰਨਵਾਦ।